ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਕਿਸਾਨ ਵੀਰੋ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਨਿਜਾਮਦੀਨ ਵਾਲਾ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ, ਬੰਗਾਲੀ ਵਾਲੇ ਪੁਲ ਦੇ ਬਿਲਕੁਲ ਨਜ਼ਦੀਕ ਪਿੰਡ ਨਿਜਾਮਦੀਨ ਵਾਲਾ, ਵੱਟੂ ਭੱਟੀ ਪਿੰਡ ਬਿਲਕੁਲ ਲਾਗੇ ਆ ਤੇ ਮਖੂ ਤੋਂ ਤਕਰੀਬਨ ਕੋਈ 4 ਕਿਲੋਮੀਟਰ ਦੀ ਦੂਰੀ ਆ। ਸੋ ਮਾਲਵੇ ਵਾਲੀ ਸਾਈਡ ਤੋਂ ਕੋਈ ਵੀਰ ਆ ਰਿਹਾ, ਜੀਰੇ ਤੋਂ ਮਖੂ ਤੁਸੀਂ ਵਿਜ਼ਿਟ ਕਰੋਗੇ ਤੇ ਮਖੂ ਤੋਂ ਜਦੋਂ ਆਪਾਂ ਅੰਮ੍ਰਿਤਸਰ ਵਾਲਾ ਰੋਡ ਆਉਂਦੇ ਆ ਤੇ ਰਸਤੇ ਵਿੱਚ ਦੋਸਤੋ ਬੰਗਾਲੀ ਵਾਲਾ ਪੁਲ ਆਉਂਦਾ ਹੈ ਤੇ ਬੰਗਾਲੀ ਵਾਲੇ ਪੁਲ ਤੋਂ ਇੱਕ ਸੜਕ ਜਿਹੜੀ ਆ ਬਿਲਕੁਲ ਲਹਿੰਦੇ ਪਾਸੇ ਵੱਲ ਨਿਕਲਦੀ ਆ, ਠੀਕ ਆ ਜੀ, ਜਿਹੜੀ ਵੱਟੂ ਭੱਟੀ, ਨਿਜ਼ਾਮਦੀਨ, ਗੱਟਾ ਬਾਦਸ਼ਾਹ, ਸਭਰਾ ਤੋਂ ਹੁੰਦੀ ਹੋਈ ਇਹ ਮੱਲਾਂ ਵਾਲੀ ਸੜਕ ਜਾਂਦੀ ਆ। ਇਸੇ ਸੜਕ ਦੇ ਉੱਪਰ ਪਹਿਲਾ ਪਿੰਡ ਬੰਗਾਲੀ ਵਾਲੇ ਪੁਲ ਦੇ ਨਾਲ ਅੱਧਾ ਕਿਲੋਮੀਟਰ ਦੀ ਦੂਰੀ ਤੇ। ਸੋ ਵੀਰ ਸੂਬਾ ਸਿੰਘ ਦੇ ਘਰ ਆਏ ਆ। ਪਸ਼ੂ ਵਪਾਰ ਦਾ ਕਿੱਤਾ ਵੀਰ ਦਾ। ਪਸ਼ੂ ਦੋਸਤੋ ਡੇਲੀ ਰੂਟੀਨ ਦੇ ਵਿੱਚ ਆਉਂਦੇ ਆ। ਪਹਿਲਾਂ ਵੀ ਆਪਾਂ ਕਾਫੀ ਪਸ਼ੂ ਤੁਹਾਨੂੰ ਇਸ ਘਰੋਂ ਦਿਖਾਏ ਆ। ਅੱਜ ਇਸ ਵੀਡੀਓ ਦੇ ਵਿੱਚ ਵੈਸੇ ਟੋਟਲ ਦੋ ਨਗ ਤੁਹਾਨੂੰ ਦਿਖਾਉਣੇ ਆ। ਇੱਕ ਨੀਲੀ ਰਾਵੀ ਦੀ ਸਾਹਮਣੇ ਤੁਸੀਂ ਝੋਟੀ ਦੇਖ ਰਹੇ ਜੀ, ਸੋ ਬਹੁਤ ਚੰਗੀ ਝੋਟੀ ਆ, ਸੂਈ ਸਵਾਈ ਆ, ਚੰਗੇ ਦੁੱਧ ਤੇ ਚੱਲਣ ਡਈ ਆ, ਠੀਕ ਹੈ ਜੀ। ਸੋ ਬਾਕੀ ਪੂਰੀ ਡਿਟੇਲ ਆਪਾਂ ਵੀਰ ਸੂਬਾ ਸਿੰਘ ਹੋਣਾ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਇਹ ਝੋਟੀ ਸੂਈ ਆ ਤੇ ਇੱਕ ਇਧਰ ਦੋਸਤੋ ਮੱਝ ਜਿਹੜੀ ਤੁਸੀਂ ਦੇਖ ਰਹੇ ਜੀ, ਇਹ ਗੱਭਣ ਮੱਝ ਆ, ਤਿਆਰੀ ਵਾਲੀ ਆ। ਸੋ ਸਮਾਂ ਹਜੇ ਲੈਂਦੀ ਆ, ਬਾਕੀ ਸਮਾਂ ਕਿੰਨਾ ਬਾਕੀ ਇਹਦਾ ਸੂਣ ਦੇ ਵਿੱਚ, ਸੂਆ ਕਿੰਨਵਾਂ, ਕੀ ਰੇਟ ਮੁੱਲ ਰਹਿਣ ਵਾਲਾ, ਉਹ ਪੂਰੀ ਗੱਲਬਾਤ ਆ, ਪੂਰੀ ਡਿਟੇਲ ਆ, ਉਹ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜੂਗੀ। ਸੋ ਵੀਡੀਓ ਨੂੰ ਐਂਡ ਤੱਕ ਦੇਖ ਲਿਓ ਤਾਂ ਜੋ ਪੂਰੀ ਜਾਣਕਾਰੀ ਆ, ਪੂਰੀ ਇਨਫੋਰਮੇਸ਼ਨ ਆ, ਉਹ ਸਾਰੇ ਫਾਰਮਰ ਵੀਰਾਂ ਨੂੰ ਮਿਲ ਸਕੇ। ਅੱਜ ਤਰੀਕ ਕਿਸਾਨ ਵੀਰੋ 30 ਅਗਸਤ ਤੇ ਸਮਾਂ ਕੋਈ ਮਾਰਨਿੰਗ ਦੇ 8:30 8:45 ਵਜੇ ਦਾ। ਆਓ ਕਰ ਲੈਂਦੇ ਆ ਗੱਲਬਾਤ ਵੀਰ ਸੂਬਾ ਸਿੰਘ ਦੇ ਨਾਲ। ਸਭ ਤੋਂ ਪਹਿਲਾਂ ਵੀਰ ਸੂਬਾ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਧੰਨਵਾਦ ਤੁਹਾਡੇ ਆਇਆਂ ਦਾ।
ਠੀਕ, ਹੋਰ ਭਾਜੀ ਕਿਵੇਂ, ਸਿਹਤ ਠੀਕ ਠਾਕ?
ਹਾਂ ਵਧੀਆ ਸੰਧੂ ਸਾਹਿਬ, ਵਧੀਆ ਜੀ।
ਠੀਕ ਹੈ ਜੀ। ਅੱਛਾ ਭਾਜੀ, ਅੱਜ ਆਪਣੇ ਕੋਲ ਪਸ਼ੂ ਵੈਸੇ ਆਉਂਦੇ ਰਹਿੰਦੇ, ਆਈ ਚਲਾਈ ਇਸੇ ਤਰ੍ਹਾਂ ਕੋਈ ਦੋ ਚਾਰ ਨਗ ਆ ਗਏ, ਦੋ ਚਾਰ ਵਿਕ ਗਏ।
ਹਾਂਜੀ।
ਅੱਜ ਆਪਣੇ ਕੋਲ ਦੋ ਹੀ ਪਸ਼ੂ ਆ ਤੇ ਇੱਕ ਨੀਲੀ ਰਾਵੀ ਦੇ ਵਿੱਚ ਆਪਣੇ ਕੋਲ ਝੋਟੀ ਆ।
ਆਜੋ ਭਾਊ ਜੀ।
ਠੀਕ ਹੈ ਜੀ।
ਹਾਂਜੀ।
ਇੱਕ ਨੀਲੀ ਰਾਵੀ ਦੇ ਵਿੱਚ ਝੋਟੀ ਹੈ ਤੇ ਇੱਕ ਆਪਣੇ ਕੋਲ ਮੱਝ ਖੜੀ ਹੈ ਜੀ।
ਹਾਂਜੀ।
ਝੋਟੀ ਵੀ ਬਿਲਕੁਲ ਤਾਜ਼ੀ ਸੂਈ ਆ।
ਹਾਂਜੀ।
ਠੀਕ ਹੈ, ਸੂਈ ਨੂੰ ਅੱਜ ਕਿੰਨਾ ਕੁ ਸਮਾਂ ਹੋ ਗਿਆ ਹੋਊਗਾ ਝੋਟੀ?
ਇਹਨੂੰ ਤਕਰੀਬਨ 25 ਕੁ ਦਿਨ ਏੜ ਗੇੜ, ਕੋਈ 2 ਦਿਨ ਵੱਧ ਲਾ ਲਓ ਘੱਟ ਲਾ ਲਓ, ਇੱਥੇ ਕੋਈ ਏੜ ਗੇੜ।
ਠੀਕ ਹੈ, ਠੀਕ ਹੈ ਜੀ। 20-25 ਦਿਨਾਂ ਦੀ ਸੂਈ ਹੈ ਜੀ। 20-25 ਦਿਨਾਂ ਦੀ ਸੂਈ ਹੈ ਦੋਸਤੋ, ਝੋਟੀ ਨੀਲੀ ਰਾਵੀ ਦੇ ਵਿੱਚ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ। ਸੂਆ ਵੀਰ ਕਿੰਨਵਾਂ, ਪਹਿਲਾ ਕਿ ਦੂਜਾ ਹੋਊਗਾ?
ਇਹ ਝੋਟੀ ਇਹ ਦੰਦਾਂ 'ਚ ਹੀ ਹੈ ਜੀ, ਪਹਿਲਣੀ ਹੈ ਝੋਟੀ।
ਅੱਛਾ ਜੀ, ਹੈ ਪਹਿਲਣੀ ਸੂਈ ਆ।
ਹਾਂਜੀ।
ਠੀਕ ਆ। ਲਓ ਵੀ 25 ਕੁ ਦਿਨਾਂ ਦਾ ਦੋਸਤੋ ਸੂਆ ਮੰਨ ਲਿਓ, ਠੀਕ ਆ ਜੀ। 25 ਕੁ ਦਿਨਾਂ ਦੀ ਸੂਈ ਆ, ਵੈਸੇ ਮਹੀਨੇ ਦੇ ਅੰਦਰ ਬਾਹਰ ਹੀ ਤੁਸੀਂ ਮੰਨ ਲਿਓ, ਠੀਕ ਆ। ਤੇ ਪਹਿਲਾ ਸੂਆ ਝੋਟੀ ਆ, ਟੇਢੇ ਕੱਟ ਦੇ ਵਿੱਚ ਆ, ਨੀਲੀ ਰਾਵੀ ਦੀ ਝੋਟੀ ਆ। ਅਗਲੇ ਪੈਰਾਂ ਤੇ ਜਵਾਬ ਤੁਹਾਨੂੰ ਮਿਲੂਗਾ ਦੋਸਤੋ, ਮਗਰਲੇ ਪੈਰ ਵੀ ਧੁੱਪੇ ਆ। ਅੱਛਾ ਵੀਰ, ਇਹਦੇ ਥੱਲੇ ਦੁੱਧ ਹੁਣ ਕਿੰਨਾ ਇਸ ਵਕਤ ਜਿਹੜਾ ਆਪਾਂ ਚਵਾਵਾਂਗੇ?
ਇਹਦੇ ਥੱਲੇ 11 ਲੀਟਰ ਦੁੱਧ ਹੈ ਜੀ, ਕਿਹੜਾ ਚਵਾਵਾਂਗੇ ਆਪਾਂ।
11 ਲੀਟਰ।
ਹਾਂਜੀ।
ਤੇ ਤੁਸੀਂ ਦੱਸਿਆ ਸੀ ਵੀ ਇਹ ਹੈ ਹੁਣ ਬਿਨ ਬੱਚੇ ਤੋਂ ਆ ਤੇ ਮਿਲਦੀ ਫਿਰ ਪਹਾੜੇ ਤੇ ਆ।
ਹਾਂ, ਬੱਚਾ ਨਹੀਂ ਹੈਗਾ ਜੀ ਇਹਦਾ। ਹਾਂ, ਇਸ ਤਰ੍ਹਾਂ ਖੁਰਲੀ ਤੇ ਚੋ ਲੈਣੀ, ਇਸ ਤਰ੍ਹਾਂ ਦਾਣਾ ਪਾ ਕੇ ਬਹਿ ਜਾਣਾ ਥੱਲੇ ਸਵੇਰੇ ਵੀ ਤੇ ਸ਼ਾਮ ਨੂੰ ਵੀ।
ਅੱਛਾ ਜੀ, ਹਾਂ ਵੀ ਮਿੱਠੀ ਐ, ਉਹ ਗੱਲ ਨਹੀਂ ਹੈਗੀ ਵੀ ਇਸ ਤਰ੍ਹਾਂ ਦੇ।
ਹਾਂ, ਇਸ ਤਰ੍ਹਾਂ ਨਾ ਕੋਈ ਜੂੜ ਪਾਉਣਾ ਨਾ ਵੰਗਾ, ਇੰਜ ਖੁਸ਼ ਹੋ ਕੇ ਮਿਲਣਾ ਇਹਨੇ।
ਠੀਕ ਹੈ ਜੀ।
ਲਓ ਵੀ ਭਰਾਵੋ, ਇਸੇ ਤਰ੍ਹਾਂ ਜਿਹੜਾ ਵੰਡਾ ਪਾ ਕੇ ਅੱਗੇ ਬਿਲਕੁਲ ਖੁਰਲੀ ਦੇ ਵਿੱਚ ਤੁਸੀਂ ਦਾਣਾ ਫੱਕਾ ਪਾ ਕੇ ਪਹਾੜੇ ਤੇ ਚਾੜ ਤੇ ਲੱਗੀ ਆ ਤੇ ਧਾਰ ਧੂਰ ਵੀ ਲੈਂਦੀ ਆ ਕਰਮਾਂ ਦੀ, ਠੀਕ ਆ ਜੀ। ਝੋਟੀ ਬਹੁਤ ਸੋਹਣੀ ਆ, ਵੇਲ ਵੂਲ ਦੀ ਵੇਖੋ ਪੂਰੀ ਸਪੈਸ਼ਲ ਆ, ਟੇਢਾ ਕੱਟ ਸਿੰਗ ਗੁਲਾਈ ਦੇ ਵਿੱਚ ਆ। ਤੇ ਬਾਕੀ ਹਾਈਟ ਲੈਂਥ ਇੱਕ ਵਾਰੀ ਤੁਹਾਨੂੰ ਆਪਾਂ ਥੋੜੀ ਜੀ ਨੇੜਿਓਂ ਦਿਖਾ ਦਿੰਨੇ ਆ, ਠੀਕ ਆ ਜੀ। ਐਨੀਮਲ ਅੱਗੋਂ ਦੋਸਤੋ ਪਸ਼ੂ ਆਏ ਆ, ਕਈ ਵਾਰ ਥੋੜਾ ਜਿਹਾ ਓਪਰੇ ਬੰਦੇ ਤੋਂ ਡਰਦੇ ਆ, ਉਹ ਤੁਸੀਂ ਥੋੜਾ ਜਿਹਾ ਅੰਡਰਸਟੈਂਡ ਕਰ ਲਿਓ, ਠੀਕ ਹੈ ਜੀ ਆਪ ਹੀ। ਬਾਕੀ ਝੋਟੀ ਸੋਹਣੇ ਕੱਦ ਕਾਠ ਦੇ ਵਿੱਚ ਆ, ਵਜਨ ਲੋਡ ਦੇ ਵਿੱਚ ਆ, ਵੇਲ ਵੂਲ ਸਪੈਸ਼ਲ ਆ, ਠੀਕ ਆ। ਤੇ ਚੋਣ ਚਾਣ ਵੀਰ ਸੂਬਾ ਸਿੰਘ ਜੀ ਪੂਰੀ ਤਸੱਲੀ ਆਪਣੀ ਵੈਸੇ?
ਹਾਂ, ਪੂਰੀ ਤਸੱਲੀ ਆਪਣੇ ਥਣਾਂ ਦੀ, ਪੂਰੀ ਤਸੱਲੀ ਆ।
ਕਿਸੇ ਰਕਮ ਦਾ ਕੋਈ ਭੂਰ ਛੱਟਾ ਫੁਹਾਰਾ?
ਨਾ ਭੂਰ ਨਾ ਛੱਟਾ ਆ। ਉਤਲੇ ਥਣ ਕਿਹੜਾ ਉੱਤੋਂ ਥੋੜਾ ਜਿਹਾ ਮਾਸ ਉੱਤੋਂ ਜੁੜਿਆ ਉਰਲੇ ਸਾਈਡ ਦਾ ਤੇ ਪਰਲੇ ਦਾ ਗਾਇਬ, ਥੱਲਿਓ ਕੱਲਾ ਕੱਲਾ ਥਣ ਚੋਏ ਜਿਹੜਾ ਥੱਲਿਓ ਵੇਥਿਆ ਥਣਾਂ ਦੀ, ਉੱਤੋਂ ਇਹ ਬੰਨੇ ਦਾ ਬਹਿਣੀ ਵਾਲੇ ਬੰਨੇ ਦਾ, ਹਾਂ, ਉੱਤੋਂ ਜੋੜਾ ਰੱਖਦਾ, ਥੱਲਿਓ ਨਖੇੜਿਆ।
ਹਾਂਜੀ ਹਾਂਜੀ, ਹਾਂ, ਜਿਹੜਾ ਇੱਧਰ ਬਹਿਣੀ ਵਾਲੇ ਆ ਇਹ ਜੋੜਾ ਥਣ ਰੱਖਦੇ ਹਨਾ, ਥੱਲਿਓ ਨਖੇੜ ਉਹ ਚੋਏ ਵਧੀਆ ਜਾਂਦੇ ਹਨਾ।
ਹਾਂ, ਥਣ ਚੋਏ ਕੱਲੇ ਕੱਲਾ ਕੱਲਾ ਥਣ ਜਾਂਦਾ, ਅਗਲੇ ਨਾਲ ਅਗਲਾ ਚੋਲੀ ਦਾ, ਮਗਰਲੇ ਨਾਲ ਮਗਰਲਾ ਥਣ ਚੋਲੀ ਦਾ।
ਠੀਕ ਹੈ ਜੀ, ਠੀਕ ਹੈ ਜੀ। ਲਓ ਦੋਸਤੋ, ਜਿਹੜੇ ਉਲਟ ਬਹਿਣੀ ਵਾਲੀ ਸਾਈਡ ਵਾਲੇ ਥਣ ਆ, ਠੀਕ ਹੈ ਜੀ, ਉਹਨਾਂ ਦੇ ਵਿੱਚ ਨਖੇੜ ਕੋਈ 2-2 3-3 ਇੰਚ ਦਾ ਹੈਗਾ। ਇੱਧਰਲੇ ਥਣਾਂ ਦੇ ਵਿੱਚ ਬਹਿਣੀ ਵਾਲੇ ਪਾਸੇ ਨਖੇੜ ਘੱਟ ਆ, ਠੀਕ ਹੈ ਜੀ। ਜਿੱਦਾਂ ਆਪਾਂ ਦੇਖਦੇ ਆ ਵੀ ਵੀ ਸ਼ੇਪ ਦੇ ਵਿੱਚੋਂ ਉੱਪਰੋਂ ਆਉਂਦੇ ਆ ਥੱਲੇ ਤੇ ਫੜ ਕੇ ਜਿਹੜੇ ਅਲੱਗ-ਅਲੱਗ ਹੀ ਚੋਏ ਜਾਂਦੇ ਆ, ਠੀਕ ਹੈ ਜੀ। ਵਿਚਕਾਰ ਪੂਰਾ ਗੈਪ ਆ ਤੇ ਪਕੜ ਇਹਨਾਂ ਦੀ ਵੱਖੋ ਵੱਖਰੀ ਹੁੰਦੀ ਆ ਥਣਾਂ ਦੀ। ਇਹ ਮੈਂ ਵੀਰਾਂ ਨੂੰ ਦੱਸ ਦੇਣਾ ਬਿਲਕੁਲ ਬਰੀਕੀ ਦੇ ਵਿੱਚ, ਕਿਉਂਕਿ ਬਾਅਦ ਵਿੱਚ ਦੂਰੋਂ ਨੇੜਿਓਂ ਕਿਸੇ ਵੀਰ ਨੇ ਆਉਣਾ, ਇੱਥੇ ਆਣ ਕੇ ਵੀਰ ਇਹ ਨਾ ਆਖੇ ਵੀ ਜੋੜਾ ਥਣ ਸੀ ਸਾਨੂੰ ਦੱਸਿਆ ਨੀਗਾ। ਤੇ ਬਾਕੀ ਦੁੱਧ 11 ਲੀਟਰ ਇਹਦੇ ਥੱਲੇ ਬਿਲਕੁਲ ਜਿਹੜਾ ਹਾਜ਼ਰ ਆ, ਜਿਹੜਾ ਕਿਸੇ ਭਰਾ ਨੇ ਚੋ ਲੈਣਾ ਇੱਥੇ ਆਣ ਕੇ, ਉਹ 11 ਲੀਟਰ ਦੁੱਧ ਇਸ ਵਕਤ ਇਹਦੇ ਥੱਲੇ ਹਾਜ਼ਰ ਆ। ਤੇ ਵੀਰ ਸੂਬਾ ਸਿੰਘ ਥੋੜਾ ਜਿਹਾ ਆਪਾਂ ਇਹਨੂੰ ਖੋਲ ਕੇ ਇੱਕ ਵਾਰੀ ਤੋੜ ਕੇ ਦਿਖਾ ਦਈਏ ਵੀਰਾਂ ਸਾਰਿਆਂ ਨੂੰ, ਠੀਕ ਹੈ ਜੀ।
ਹਾਂਜੀ ਬਾਬੂ ਜੀ, ਮਾੜਾ ਜਿਹਾ ਇੱਧਰ ਆ ਜਾ, ਇਹਨੇ ਭੱਜਣਾ ਹੈ ਨਾ। ਆ ਜਾ।
ਲਓ ਜੀ, ਉਲਟ ਬਹਿਣੀ ਵਾਲੀ ਸਾਈਡ ਤੋਂ ਦੋਸਤੋ ਤੁਸੀਂ ਕਰੋ ਚੈੱਕ, ਠੀਕ ਆ। ਨਖੇੜ ਆਪਸੀ ਥਣਾਂ ਦਾ ਜਿੱਦਾਂ ਇੱਕ ਆਪਾਂ ਨਾਰਮਲ ਮੱਝਾਂ ਦੇ ਵਿੱਚ ਦੇਖਦੇ ਆ, ਕੋਈ 3 2-2 3-3 ਇੰਚ ਤੇ ਥਣ ਲੱਗਾ। ਤੇ ਬਾਕੀ ਅੱਡਰ ਉਡਰ ਦੀ ਕੁਆਲਿਟੀ ਚੰਗੀ ਆ, ਇੱਕ ਸਾਰ ਲੇਵਾ ਪੱਧਰ ਵਿਖਾਲਾ ਤੇ ਹਾਈਟ ਕੱਦ ਵੀ ਸੋਹਣਾ ਕਰਮ ਵਾਲੀ ਦਾ, ਠੀਕ ਆ। ਸੋ ਸਭ ਤੋਂ ਅਹਿਮ ਗੱਲ ਆ ਵੀ ਨਵੀਂ ਝੋਟੀ ਆ ਤੇ ਥੋੜਾ ਜਿਹਾ ਆਪਾਂ ਜ਼ਿਆਦਾ ਮਗਰ ਪਸ਼ੂ ਤੇ ਨਹੀਂ ਜਾਂਦੇ ਕਿ ਕਿਉਂ ਥੋੜਾ ਪਸ਼ੂ ਓਪਰੇ ਬੰਦੇ ਨੂੰ ਵੇਖ ਕੇ ਭੱਜਦਾ ਨੱਠਦਾ, ਇਸ ਕਰਕੇ ਸਾਰੇ ਵੀਰ ਅੰਡਰਸਟੈਂਡ ਕਰ ਲਿਓ। ਆਹ ਦੇਖ ਲਓ ਜੀ, ਆਹ ਦੇਖੋ, ਠੀਕ ਆ।
ਠੀਕ ਹੈ ਜੀ। ਆਪਸ ਵਿੱਚ ਵੈਸੇ ਵੀਰ ਸੂਬੇ ਥੋੜੇ ਜੁੜੇ ਆ ਥਣ ਹਨਾ?
ਹਾਂ, ਉੱਤੋਂ ਜੁੜੇ ਆ, ਥੱਲੇ ਵੇਖੋ ਗੈਪ ਆਉਣ ਡਿਆ, ਜਿੱਥੋਂ ਹੱਥ ਪੈਣਾ ਉੱਥੋਂ ਗੈਪ ਆ, ਉੱਤੋਂ ਮਾਸ ਜੁੜਿਆ ਤਾਂ।
ਪਰਲੇ ਉੱਪਰੋਂ ਜੁੜੇ ਆ। ਹਾਂ ਹਾਂ, ਅੱਛਾ ਅੱਛਾ, ਠੀਕ ਹੈ ਵੀਰ ਜੀ, ਠੀਕ। ਲਓ ਜੀ। ਅੱਛਾ ਵੀਰ ਸੂਬੇ ਦੀ ਡਿਮਾਂਡ ਕੀ ਕਰਦੇ ਆ ਆਪਾਂ, ਲੈ ਦੇ ਕੀ ਵੀਰ ਰਹੂਗਾ ਇਹਦਾ?
ਇਹਦਾ ਜੀ ਲੈਣ ਦੇਣ ਕਿਹੜਾ 70,000 ਰੁਪਈਆ ਇਹਦਾ।
70,000 ਵੀ ਜਿੱਥੇ ਕੁ ਆਪਾਂ ਦੇ ਹੀ ਦੇਣੀ ਆ।
ਹਾਂਜੀ ਹਾਂਜੀ ਹਾਂਜੀ।
ਬਾਕੀ ਛੋਟ ਛੱਪਾ ਕਿੰਨਾ ਕੁ ਹੋ ਜਾਊਗਾ ਖੁੱਲਾ, ਇੱਕੇ ਰਾਹ ਸਿਰ ਦੀ ਗੱਲ ਕਰ ਦਈਏ ਵੀ ਜਿੱਥੇ ਤੱਕ ਵੀ ਸਾਈ ਬਿਆਨਾ ਪਾ ਲਿਆ।
ਚਲੋ ਆਏ ਦਾ ਭੈਣ ਭਰਾ ਦਾ ਕਿਹੜਾ ਮਾਣ ਹੋਊਗਾ, ਛੋੜ ਆਪਾਂ ਕਰਾਂਗੇ।
70 ਚੋਂ, 70 ਚੋਂ ਹੈ ਜੀ।
ਹਾਂਜੀ, 70 ਚ ਕਰਾਂਗੇ ਜ਼ਰੂਰ।
ਠੀਕ ਹੈ ਜੀ।
ਹਾਂਜੀ
ਲਓ ਦੋਸਤੋ, 70,000 ਦੇ ਵਿੱਚੋਂ ਮਾਨਤਾਨ ਖੁੱਲਾ ਡੁੱਲਾ ਹੋ ਜਾਊਗਾ। ਕੋਈ ਵੀ ਵੀਰ ਸੰਪਰਕ ਕਰ ਲਿਓ, ਠੀਕ ਆ ਜੀ। ਜਿੰਨਾ ਵੀ ਹੋ ਸਕਦਾ, ਜਿੰਨੀ ਵੀ ਗੁੰਜਾਇਸ਼ ਆ ਵਿੱਚੋਂ ਮਾਨਤਾਨ ਹੋ ਜਾਊਗਾ, ਛੋਟ ਛੱਪਾ ਹੋ ਜਾਊਗਾ। ਝੋਟੀ ਚੰਗੀ ਆ, ਠੀਕ ਆ। ਬਾਕੀ ਤੁਹਾਨੂੰ ਜੋ ਵੀ ਪ੍ਰੋਪਰ ਸੀਗੀ ਇਨਫੋਰਮੇਸ਼ਨ, ਪੂਰੀ ਜਾਣਕਾਰੀ ਆ, ਉਹ ਆਪਾਂ ਦੇ ਦਿੱਤੀ ਆ, ਠੀਕ ਆ। ਸੋ ਜਿਹੜੇ ਵੀਰ ਨੂੰ ਜਚੂਗੀ ਸੌਦਾ ਤੁਸੀਂ ਕਰ ਲਿਓ, ਠੀਕ ਆ। ਇੱਧਰ ਵੀਰ ਆਪਣੇ ਕੋਲ ਸੈਕਿੰਡ ਨੰਬਰ ਤੇ ਇੱਕ ਆਹ ਜਿਹੜੀ ਮੱਝ ਖੜੀ ਆ, ਇਹ ਸੂਆ ਹੁਣ ਹੈਗਾ ਕਿੰਨਾ ਸੂੰਦੀ ਆ ਗਾਂ?
ਹਾਂਜੀ। ਇਹ ਜੀ ਤੀਜਾ ਕਹਿੰਦਾ ਇਹ ਚੌਥਾ ਵੀ ਹੋ ਸਕਦਾ, ਪੰਜਵਾਂ ਵੀ ਹੋ ਸਕਦਾ, ਆਪਾਂ ਅੱਗੋਂ ਲਈ ਆ, ਕਿਹੜੀ ਗੱਲ ਐਵੇਂ ਕਹਿ ਦਈਏ।
ਹਾਂ, ਸੂਬਿਆਂ ਦੇ ਵਿੱਚ ਚਲੋ, ਹਾਂ ਲਓ ਵੀ ਸੂਬਿਆਂ ਦੇ ਵਿੱਚ ਦੋਸਤੋ ਕੋਈ ਆਪਦੀ ਸਮਝ ਵੇਖ ਲੇ, ਚੌਥਾ ਮੰਨ ਲਏ ਭਰਾ, ਕੋਈ ਪੰਜਵਾਂ ਮੰਨ ਲਏ, ਠੀਕ ਆ।
ਹੈਂ, ਹਾਂ,
ਤੇ ਹੈ ਤਿਆਰੀ ਵਾਲੀ ਹੈ ਵੈਸੇ।
ਦਿਨ ਲੈ ਜੂ 2-4 ਦਿਨ ਥੱਲੇ, ਮੈਂ ਤਾਂ ਸ਼ਹਿਦ ਹੀ ਆਉਂਦਾ ਅਜੇ।
ਅੱਛਾ ਜੀ।
ਹਾਂ ਹਾਂ,
ਉਹ ਤਿੱਪਣ ਅਜੇ ਦੋਸਤੋ ਸ਼ਹਿਦ ਹੀ ਆਉਂਦਾ, ਠੀਕ ਆ ਜੀ। ਸੋ ਬੌਲਾ ਨਹੀਂ ਭੰਨਿਆਗਾ, ਤਿੱਪਣ ਸ਼ਹਿਦ ਹੀ ਆਉਂਦਾ। ਥੋੜੇ ਜੇ ਕਈ ਵਾਰ ਨਰਮ ਸਾਂਭ ਸੰਭਾਲ ਦੇ ਵਿੱਚੋਂ ਪਸ਼ੂ ਨਿਕਲਦੇ ਆ, ਉਹ ਹਿਸਾਬ ਨਾਲ ਤੁਸੀਂ ਚੈੱਕ ਕਰ ਲਿਓ। ਸੂਆ ਚੌਥਾ ਮੰਨ ਲਏ ਕੋਈ ਭਰਾ, ਪੰਜਵਾਂ ਮੰਨ ਲਏ, ਠੀਕ ਆ ਜੀ। ਉਹ ਵੀਰਾਂ ਦਾ ਵੀ ਅੱਗੇ ਆਪਦੀ ਕੋਈ ਸਮਝ ਵੇਖ ਲੇ। ਰੇਟ ਪੜਤਾ ਬੜਾ ਜਾਇਜ਼ ਆ, ਬਿਲਕੁਲ ਭਾਅ ਪੜਤੇ 'ਚ ਬਿਲਕੁਲ ਭਾਅ ਪੜਤੇ ਵਿੱਚ ਹੀ ਦੇ ਦੇਣੀ ਆ ਤੁਹਾਨੂੰ, ਠੀਕ ਆ। ਹੈ ਬਿਲਕੁਲ ਪਤਲੇ ਪਿੰਡੇ ਦੀ ਆ ਤੇ ਥਣ ਲੇਵੇ ਦੀ ਸਾਫ ਸੁਥਰੀ ਆ ਵੈਸੇ।
ਬਣੂ ਬਹੁਤ ਚੰਗੀ, ਦਿਨ ਲੈਂਦੀ ਕਿਵੇਂ ਨੇ ਲੈ ਜਾਣੇ ਜੇ, ਜਿਵੇਂ ਸ਼ਹਿਦ ਆਉਂਦਾ ਤੇ ਬਣੂ ਭਾਂਡਾ ਬਹੁਤ ਬਣਾਊਗੀ ਮੈਂ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂ,
ਬਾਕੀ ਤਿੱਪਣ ਤੋਂ ਇੱਕੋ ਜਿਹਾ ਨੀਰਾ ਸਾਰਿਆਂ ਚ ਥਣਾਂ ਚ।
ਬਹੁਤ ਇੱਕੋ ਜਿਹਾ ਸ਼ਹਿਦ ਹੀ ਆਉਂਦਾ ਇੱਕੋ ਜਿਹਾ।
ਜਾਓ ਵੀਰ ਸੂਬੇ, ਇਹ ਵੀ ਖੋਲ ਕੇ ਦਿਖਾ ਦਈਏ ਵੀਰਾਂ ਨੂੰ। ਲਓ ਦੋਸਤੋ, ਵੈਸੇ ਤਿਆਰੀ ਇਹਦੀ ਮੁਕੰਮਲ ਤੌਰ ਤੇ ਪੂਰੀ ਆ, ਹੋ ਸਕਦਾ ਵੀ ਦਿਨ ਪੂਰੇ ਹੋਏ ਹੁਣ, ਠੀਕ ਆ ਜੀ। ਜਿਹੜੇ ਉੱਪਰ ਲੈ ਕੇ ਜਾ ਰਹੀ ਆ ਉਹੀ ਆ ਵੀ 2 ਲੈ ਜੇ, 4 ਲੈ ਜੇ, 5 ਲੈ ਜੇ। ਵੈਸੇ ਪੁੜੇ ਪੜੇ ਨਵਾਏ ਆ ਤੇ ਥੋੜੀ ਜਿਹੀ ਨਰਮ ਸੇਵਾ ਸੰਭਾਲ ਦੇ ਵਿੱਚੋਂ ਕਈ ਨਾ ਪਸ਼ੂ ਨਿਕਲਦਾ। ਉਸ ਅਕੋਰਡਿੰਗ ਰੇਟ ਵੀ ਜਿਹੜਾ ਵੀਰਾਂ ਦਾ ਵੀ ਆਪਾਂ ਨਾਰਮਲ ਰੇਟ ਹੀ ਕਰਨਾ ਬਿਲਕੁਲ, ਜਿਹੜਾ ਵੀ ਕੋਈ ਛੋਟਾ ਜ਼ਿਮੀਂਦਾਰ ਵੀਰ ਆ, ਕੋਈ ਛੋਟਾ ਫਾਰਮਰ ਵੀਰ ਆ, ਉਹ ਵੀ ਜਿਹੜਾ ਹੱਥ ਪਾ ਲੇ, ਠੀਕ ਆ। ਥੱਲੇ ਲੇਵੇ ਦੀ ਸਾਫ ਸੁਥਰੀ ਆ, ਮੇਨ ਗੱਲ ਆ ਪਸ਼ੂ ਦੇ ਥੱਲੇ ਲੇਵੇ ਦੀ ਆ, ਥੱਲੇ ਲੇਵੇ ਦੀ ਸਾਫ ਸੁਥਰੀ ਆ। ਬਾਕੀ ਸੂਬਿਆਂ ਦੇ ਵਿੱਚ ਪਸ਼ੂ ਦੋਸਤੋ ਇੱਕ ਅੱਧਾ ਵੀਰ ਵੀ ਵੱਧ ਹੀ ਮੰਨ ਲਏ, ਜੇ ਚੌਥਾ ਗਿਆ ਤੇ ਪੰਜਵਾਂ ਮੰਨ ਲਏ, ਤੀਜਾ ਗਿਆ ਤੇ ਚੌਥਾ ਮੰਨ ਲਏ, ਠੀਕ ਆ ਜੀ। ਉਹ ਤੁਸੀਂ ਆਪਦੀ ਜੱਜਮੈਂਟ ਕਰ ਲਿਓ।
ਠੀਕ ਹੈ। ਅੱਛਾ ਵੀਰ ਸੂਬੇ, ਆਪਾਂ ਦੇ ਦਾਂਗੇ ਕਿੰਨੇ ਦੀ ਵੀਰੇ? ਹਾਂ ਨਾ ਜਿਹੜੀ।
ਇਹਦਾ ਵੀਰ ਮੁੱਲ 62,000 ਰੁਪਈਆ।
62?
ਹਾਂਜੀ।
62 ਦੇ ਵਿੱਚੋਂ ਕੋਈ ਛੋੜ ਛੱਪਾ ਮੌਕੇ ਤੇ?
ਹਾਂਜੀ, ਜ਼ਰੂਰ ਛੋੜ ਛੱਪਾ ਜ਼ਰੂਰ ਹੋਊਗਾ।
ਬਿਲਕੁਲ।
ਹਾਂਜੀ।
ਜਿੰਨਾ ਵੀ ਹੋ ਸਕਦਾ ਹੋਇਆ।
ਹਾਂਜੀ ਹਾਂਜੀ।
ਲਓ ਜੀ, 62,000 ਦੀ ਡਿਮਾਂਡ ਆ, 62,000 ਦੀ ਮੰਗ ਕੀਤੀ ਹੈ ਵੀਰ ਨੇ, ਤੇ ਵਿੱਚੋਂ ਮਾਣ ਤਾਨ ਹੋ ਜਾਊਗਾ, ਮੌਕੇ ਤੇ ਛੋੜ ਛੱਪਾ ਹੋ ਜਾਊਗਾ। ਕੋਈ ਭਰਾ ਸੰਪਰਕ ਕਰ ਲੇ, ਠੀਕ ਹੈ ਜੀ। ਤੇ ਨੰਬਰ ਵੈਸੇ ਸਕਰੀਨ ਦੇ ਥੱਲੇ ਚੱਲਦੇ ਰਹਿਣਗੇ, ਨੰਬਰਾਂ ਤੇ ਤੁਸੀਂ ਕਾਲ ਕਰ ਲਿਓ, ਠੀਕ ਆ।
ਚਾਹ ਬਣਾਉਣੀ ਪਊਗੀ। ਹੈਂ?
ਇਹ ਅੱਜ ਦੋ ਐਨੀਮਲ ਸੀਗੇ ਜਿਹੜੀ ਆਪਾਂ ਤੁਹਾਨੂੰ ਇਹ ਮੱਝ ਦਿਖਾ ਦਿੱਤੀ ਆ।
ਪਤਾ ਨਹੀਂ।
ਹਾਂ ਠੀਕ ਆ। ਅੱਛਾ ਵੀਰ ਸੂਬੇ, ਇੱਕ ਕੰਟੈਕਟ ਨੰਬਰ ਆਪਣੇ ਦੱਸ ਦਿਆ ਜੀ।
ਆਪਣਾ 95015 18570।
ਹਾਂਜੀ। ਠੀਕ ਹੈ ਵੀਰ।
ਹਾਂਜੀ।
ਇਹ ਦੋ ਹੀ ਨਗ ਸੀ ਅੱਜ ਆਪਣੇ ਕੋਲ?
ਹਾਂਜੀ, ਦੋ ਹੀ ਆ ਜੀ।
ਠੀਕ ਹੈ ਜੀ। ਲਓ ਦੋਸਤੋ, ਇਹ ਦੋ ਪਸ਼ੂ ਵਿਕਾਊ ਅੱਜ ਵੀਰ ਸੂਬਾ ਸਿੰਘ ਹੋਣਾਂ ਦੇ ਕੋਲ ਪਿੰਡ ਨਿਜਾਮਦੀਨ ਵਾਲਾ, ਤੇ ਦੋਵੇਂ ਐਨੀਮਲ ਆਪਾਂ ਤੁਹਾਨੂੰ ਦਿਖਾ ਦਿੱਤੇ ਆ। ਬਾਕੀ ਪਸ਼ੂ ਚੰਗੇ ਲੱਗੇ ਹੋਣਗੇ, ਰੇਟ ਪੜਤਾ ਵੈਸੇ ਜਾਇਜ਼ ਆ, ਇੱਥੇ ਆਣ ਕੇ ਆਪਣੀ ਨਰਖ ਪਰਖਾ ਤਸੱਲੀ ਕਰ ਲਿਓ, ਠੀਕ ਹੈ ਜੀ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।